ਜੈ ਹਿੰਦ, ਜੈ ਭਾਰਤ, ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ। ਮੈਂ ਆਰਤੀ ਰਾਜਪੂਤ। ਮੈਂ ਇੱਕ ਬੰਦੇ ਨੂੰ ਲੱਭ ਰਹੀ ਹਾਂ ਸਵੇਰ ਦਾ, ਉਹ ਮੈਨੂੰ ਲੱਭਿਆ ਨਹੀਂ। ਅੱਜ ਚਾਰ ਜੂਨ ਹੈ, ਅੱਜ ਲੋਕ ਸਭਾ ਚੁਣਾਵ ਦੇ ਰਿਜ਼ਲਟ ਸੀ। ਉਹ ਨਾ ਵਾਧੂ ਕਿਕਲੀਆਂ ਪਾਉਂਦਾ ਹੈ ਬੰਦਾ, ਬੜੀ ਕਿਕਲੀ, ਉਹਦਾ ਸ਼ੌਕ ਹੈਗਾ ਕਿ ਕਿਕਲੀ ਇੱਕ, ਕਿਕਲੀ ਦੋ, ਕਿਕਲੀ, ਐਦਾਂ ਕਰਕੇ ਕਿਕਲੀਆਂ ਪਾਉਂਦਾ। ਉਹ ਸਮਝ ਰਹੇ ਹੋ ਮੈਂ ਗੱਲ ਕਿਹਦੀ ਕਰ ਰਹੀ ਹਾਂ? ਭਗਵੰਤ ਮਾਨ ਜੀ ਦੀ, ਜਿਹੜੇ ਪੰਜਾਬ ਦੇ ਸੀਐਮ ਹੈਗੇ ਆ। ਉਹ ਕਿੱਥੇ ਚਲੇ ਗਏ ਭਗਵੰਤ ਮਾਨ ਜੀ? ਤੁਹਾਡੇ ਬਾਨਵੇਂ ਐਮਐਲਏ, ਬਾਨਵੇਂ ਚੋਂ ਰਹਿ ਗਏ ਪੱਚੀ, ਪੱਚੀ ਵਿਧਾਨ ਸਭਾ ਤੁਸੀਂ ਜਿੱਤੇ, ਤਿੰਨ ਤੁਹਾਡੀ ਲੋਕ ਸਭਾ ਦੀ ਸੀਟਾਂ ਆਈਆਂ ਵੀ ਚਲੋ ਆ ਗਈਆਂ, ਮੈਂ ਕਹਿੰਦੀ ਟੱਕਰ ਬਰਾਬਰ ਦੀ ਸੀ। ਤੇ ਮੈਨੂੰ ਲੱਗਦਾ ਹੈ ਹੁਣ ਜਨਤਾ ਤੁਹਾਨੂੰ ਜਵਾਬ ਦੇ ਚੁੱਕੀ ਹੈ ਕਿ ਜਨਤਾ ਨੂੰ ਭਾਵੇਂ ਤੁਸੀਂ ਗਿਆਰਾਂ ਸੌ ਬੀਬੀ ਨੂੰ ਦੇ ਦਿਓ ਤੁਸੀਂ ਲਾਲਚ, ਜਨਤਾ ਤੁਹਾਨੂੰ ਪਸੰਦ ਨਹੀਂ ਕਰਦੀ। ਉਹ ਜਿਹੜੀ ਵੋਟਾਂ ਪੈ ਗਈਆਂ, ਉਹ ਤੁਸੀਂ ਸਮਝੋ ਚੱਬੇਵਾਲ ਜੀ ਕਿੱਧਰੋਂ ਆਏ ਸੀ, ਸਮਝ ਰਹੇ ਹੋ ਇਸ਼ਾਰਾ, ਕਿਹਨੂੰ ਵੋਟ ਪਈ, ਔਰ ਵੀ ਜਿਹੜੇ ਤੁਹਾਡੇ ਕੈਂਡੀਡੇਟ ਹੈ ਉਹ ਕਿੱਦਾਂ ਵੋਟ ਪਈ, ਸਮਝੋ। ਆਮ ਆਦਮੀ ਪਾਰਟੀ ਦਿੱਲੀਓਂ ਵੀ ਸੀਟਾਂ ਹਾਰੀ ਸਾਰੀ, ਪੰਜਾਬ 'ਚ ਵੀ ਬੜੀ ਬੇਇੱਜ਼ਤੀ ਕਰਾ ਲਈ ਹੈ। ਤੇ ਮੈਨੂੰ ਲੱਗਦਾ ਹੈ ਹੁਣ ਭਗਵੰਤ ਮਾਨ ਤੇ ਕੇਜਰੀਵਾਲ ਨੂੰ ਇਸਤੀਫਾ ਦੇ ਦੇਣਾ ਚਾਹੀਏ, ਕੁਰਸੀ ਛੱਡ ਦੇਣੀ ਚਾਹੀਦੀ ਹੈ। ਕੁਰਸੀ ਦੀ ਮੋਹ ਮਾਇਆ ਛੱਡ ਦਿਓ, ਜਨਤਾ ਨੂੰ ਹੁਣ ਕੋਈ ਵਧੀਆ ਲੀਡਰ ਲਾਉਣ ਦਿਓ ਤਾਂ ਕਿ ਸੁਧਾਰ ਹੋ ਸਕੇ ਪੰਜਾਬ ਤੇ ਦਿੱਲੀ ਦਾ, ਸਮਝੇ?